ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ 45ਵੀਂ ਬਲਾਕ ਪ੍ਰਾਇਮਰੀ ਸਕੂਲ ਖੇਡਾਂ ਸਮੂਹ ਸਟਾਫ ਸੈਂਟਰ ਪੱਦੀ ਖਾਲਸਾ ਸੈਂਟਰ ਲੋਹਗੜ੍ਹ ਅਤੇ ਸਮੂਹ ਅਧਿਆਪਕ ਬਲਾਕ ਗੁਰਾਇਆ ਵੱਲੋਂ ਕਰਵਾਈਆਂ ਗਈਆਂ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਮਾਜ ਸੇਵਕ ਸੋਢੀ ਰਾਮ ਗੁਹਾਵਰ, ਰੋਟਰੀ ਕਲੱਬ ਗੁਰਾਇਆ ਦੇ ਪ੍ਰਧਾਨ ਹਰਜੀਵਨ ਜੈਨ ਅਤੇ ਮੈਂਬਰ ਸਾਹਿਬਾਨ ਨਾਲ ਗੁਰਾਇਆ ਬਲੱਡ ਸੇਵਾ ਦੇ ਪ੍ਰਧਾਨ ਹੈਪੀ ਮਾਹੀ, ਸਮਾਜ ਸੇਵਕ ਕੁਲਵਿੰਦਰ ਸੰਧੂ ਪਹੁੰਚੇ, ਜਿਨ੍ਹਾਂ ਵੱਲੋਂ ਰਿਬਨ ਕੱਟ ਕੇ ਅਤੇ ਗੁਬਾਰੇ ਛੱਡ ਕੇ ਖੇਡਾਂ ਦੀ ਸ਼ੁਰੂਆਤ ਕੀਤੀ ਗਈ।
ਅੱਜ ਬਲਾਕ ਪੱਧਰ ਦੀਆਂ ਪ੍ਰਾਇਮਰੀ ਸਕੂਲ ਦੀਆਂ ਖੇਡਾਂ ਹੋ ਰਹੀਆਂ। ਮੈਨੂੰ ਬੜੀ ਖੁਸ਼ੀ ਦੀ ਗੱਲ ਆ, ਕਿਉਂਕਿ ਸਾਡੀ ਜਿਹੜੀ ਇਹ ਬੱਚਿਆਂ ਦੀ ਪਨੀਰੀ ਆ, ਇਹ ਹੁਣ ਤੋਂ ਖੇਡਾਂ ਦੇ ਵੱਲ ਧਿਆਨ ਦੇਣਗੀ ਤਾਂ ਅੱਗੇ ਤੋਂ ਮਤਲਬ ਇਹ ਪੜ੍ਹਾਈ ਦੇ ਵਿੱਚ ਵੀ ਤੇ ਖੇਡਾਂ ਦੇ ਵਿੱਚ ਵੀ ਆਪਣਾ ਨਾਮ ਬਣਾਉਣਗੀਆਂ। ਔਰ ਮੈਂ ਹਮੇਸ਼ਾ ਤਤਪਰ ਰਹਿੰਦਾ ਇਹਨਾਂ ਕੰਮਾਂ ਲਈ, ਜਿੱਥੇ ਐਜੂਕੇਸ਼ਨ ਦੇ ਨਿਆਣੇ ਪੜ੍ਹਨੇ ਨੂੰ ਹੁਸ਼ਿਆਰ ਆ, ਉਹਨਾਂ ਦੀ ਮਦਦ ਕਰਨ ਲਈ, ਜਿੱਥੇ ਖੇਡਣ ਲਈ ਬੱਚੇ ਹੁਸ਼ਿਆਰ ਹੈ, ਉਹਨਾਂ ਲਈ ਵੀ। ਜਿੱਦਾਂ ਇੱਥੇ ਫੁੱਟਬਾਲ ਦੀ ਟੀਮ ਖੇਡਦੀ ਆ, ਤਕਰੀਬਨ 60-65 ਬੱਚੇ ਇੱਥੇ ਸਵੇਰ ਸ਼ਾਮ ਆਉਂਦੇ ਆ ਤੇ ਉਹਨਾਂ ਨੂੰ ਜੋ ਵੀ ਸਮਾਨ ਚਾਹੀਦਾ ਹੁੰਦਾ, ਮੈਂ ਲੈ ਕੇ ਦਿੰਦਾ ਆ। ਅੱਜ ਮੈਂ ਇਸ ਮੌਕੇ ਦੇ ਉੱਤੇ 21,000 ਰੁਪਈਆ ਮੇਰਾ ਭਰਾ ਬਹਾਦਰ ਸਿੰਘ ਡੱਲੇਵਾਲ, ਸਰਪੰਚ ਸਾਬਕਾ, ਜੋ ਕਿ ਆਸਟ੍ਰੇਲੀਆ ਦੇ ਵਿੱਚ ਸੈਟਲਡ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ 21,000 ਰੁਪਈਆ ਇਹਨਾਂ ਖੇਡਾਂ ਦੇ ਵਿੱਚ ਦੇ ਰਹੇ ਹਾਂ, ਤਾਂ ਕਿ ਇਹਨਾਂ ਬੱਚਿਆਂ ਦਾ ਹੌਸਲਾ ਵੱਧ ਸਕੇ ਤੇ ਵਧੀਆ ਤੋਂ ਵਧੀਆ ਖੇਡਾਂ ਖੇਡ ਸਕਣ ਤੇ ਇਹਨਾਂ ਨੂੰ ਕਿਸੇ ਗੱਲ ਦੀ ਕਮੀ ਨਾ ਆਵੇ। ਜੈ ਹਿੰਦ।
ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਅੱਜ ਜਿਹੜੀਆਂ ਸਕੂਲ ਲੈਵਲ ਦੀਆਂ, ਜਿਹੜੀਆਂ ਪ੍ਰਾਇਮਰੀ ਸਕੂਲ ਲੈਵਲ ਦੀਆਂ ਗੇਮਜ਼ ਹੈਗੀਆਂ ਔਰ ਬਲਾਕ ਰੁੜਕਾ ਔਰ ਆਸੇ-ਪਾਸੇ ਦੇ ਜਿਹੜੇ ਪਿੰਡ ਹੈਗੇ ਆ, ਉਹ ਰਲ ਕੇ ਇੱਕ ਗੇਮਿੰਗ ਦਾ ਜਿਹੜਾ ਅੱਜ ਸ਼ੁਰੂ ਕੀਤਾ ਸਰਕਾਰੀ ਤੌਰ ਤੇ। ਮੈਂ ਬੜਾ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਮੈਨੂੰ ਵੀ ਇਹ ਜੁਆਇਨ ਕਰਨ ਦਾ ਅੱਜ ਮੌਕਾ ਮਿਲਿਆ ਔਰ ਸਾਡੀ ਟੀਮ ਨੇ ਬੱਚਿਆਂ ਲਈ ਐਫਰਟਸ ਕੀਤੀਆਂ ਨੇ ਕਿ ਕਿਉਂਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਸਾਡਾ, ਇਹ ਬੱਚੇ ਨੇ। ਜੇ ਇਹ ਗੇਮਾਂ ਤੋਂ ਇੱਥੋਂ ਸਿੱਖ ਕੇ ਜਾਣਗੇ, ਕੋਈ ਚੰਗੀਆਂ ਸਿੱਖਿਆਵਾਂ ਲੈਣਗੇ, ਤਾਂ ਸੋ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਨਗੇ। ਔਰ ਨਸ਼ਿਆਂ ਨੂੰ ਤਿਆਗਦੇ ਹੋਏ ਜਿਹੜਾ ਅੱਜ ਇਹ ਮੈਸੇਜ ਇਹ ਸਰਕਾਰੀ ਤੌਰ ਤੇ ਕੀਤਾ ਜਾ ਰਿਹਾ, ਬਲਾਕ ਪੱਧਰ ਤੇ ਕੀਤਾ ਜਾ ਰਿਹਾ, ਮੈਂ ਮਾਸਟਰ ਅਸ਼ੋਕ ਜੀ ਔਰ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਔਰ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਪਾਂ ਇਹਨਾਂ ਬੱਚਿਆਂ ਨੂੰ ਐਪਰੀਸ਼ੀਏਟ ਕਰੀਏ ਤਾਂ ਕਿ ਇਹ ਹੋਰ ਉੱਚੇ ਪੱਧਰ ਤੇ ਜਾ ਕੇ ਸਾਡੇ ਪੰਜਾਬ ਦਾ, ਡਿਸਟ੍ਰਿਕਟ ਦਾ ਔਰ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਔਰ ਮੈਂ ਦੁਬਾਰਾ ਤੋਂ ਗੁਰਾਇਆ ਬਲੱਡ ਸੇਵਾ ਦੀ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਆਪਣੇ ਵੱਲੋਂ ਜਿੰਨੀ ਕੁ ਐਫਰਟ ਹੋਈ ਆ, ਆਪਾਂ ਉਹਨਾਂ ਨੂੰ ਹੈਲਪ ਕੀਤੀ ਆ। ਸਾਡੇ ਵੀਰ ਕੁਲਵਿੰਦਰ ਜੀ, ਇਹਨਾਂ ਨੇ ਵੀ ਆਪਣੀ ਟੀਮ ਵੱਲੋਂ ਇਨਸਾਨੀਅਤ ਦੀ ਸੇਵਾ ਵੱਲੋਂ 5100 ਰੁਪਏ ਦੀ ਸੇਵਾ ਪਾਈ ਆ। ਅਸੀਂ 3100 ਰੁਪਏ ਦੀ ਸੇਵਾ ਭੇਟਾ ਜਿਹੜੀ ਹੈਗੀ ਆ, ਉਹ ਇਸ ਦੇ ਵਿੱਚ ਪਾਈ ਆ ਔਰ ਮੈਂ ਆਪਣੇ ਆਪ ਨੂੰ ਦੁਬਾਰਾ ਤੋਂ ਵਡਭਾਗਾ ਸਮਝਦਾ ਕਿ ਸਾਨੂੰ ਇੱਥੇ ਜੁਆਇਨ ਕਰਨ ਦਾ ਮੌਕਾ ਮਿਲਿਆ ਔਰ ਬੱਚਿਆਂ ਨੂੰ ਆਸ਼ੀਰਵਾਦ ਦੇਣ ਦਾ ਮੌਕਾ ਮਿਲਿਆ। ਧੰਨਵਾਦ।
ਅੱਜ ਬਲਾਕ ਪ੍ਰਾਇਮਰੀ ਸਕੂਲ ਖੇਡਾਂ ਦਾ ਸ਼ੁਭ ਆਰੰਭ ਸਰਕਾਰੀ ਹਾਈ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਦੀ ਗਰਾਊਂਡ ਦੇ ਵਿੱਚ ਹੋਇਆ, ਜੋ ਕਿ ਸਾਡੇ ਬੀਪੀਓ ਸਾਹਿਬ ਦੇ ਦਫ਼ਤਰ ਦੇ ਨਾਲ ਬਿਲਕੁਲ ਸਾਹਮਣੇ ਗਰਾਊਂਡ ਹੈ। ਅਸੀਂ ਉਹਨਾਂ ਦੀ ਰਹਿਨੁਮਾਈ ਹੇਠ ਸਰਦਾਰ ਜਸਵੀਰ ਸਿੰਘ ਤੇ ਸਮੁੱਚੇ ਸੈਂਟਰ ਹੈੱਡ ਦੀ ਰਹਿਨੁਮਾਈ ਹੇਠ ਦੋ ਸੈਂਟਰ ਪੱਦੀ ਖਾਲਸਾ ਔਰ ਲੋਹਗੜ੍ਹ ਦੀ ਰਹਿਨੁਮਾਈ ਹੇਠ ਮੇਜ਼ਬਾਨੀ ਦੇ ਨਾਲ ਇਹ ਖੇਡਾਂ ਕਰਾ ਰਹੇ ਹਾਂ। ਇਸ ਵਿੱਚ 57 ਸਕੂਲਾਂ ਦੇ ਬੱਚੇ ਜਿਹੜੇ ਆ ਭਾਗ ਲੈ ਰਹੇ ਆ। ਸਮੂਹ ਅਧਿਆਪਕ ਸਾਥੀਆਂ ਵੱਲੋਂ ਬੱਚਿਆਂ ਨੂੰ ਖੇਡਾਂ ਦੇ ਵਿੱਚ ਤਿਆਰ ਕਰਕੇ ਲਿਆਂਦਾ ਗਿਆ, ਜਿਸ ਵਿੱਚ ਵੱਖ-ਵੱਖ ਐਥਲੈਟਿਕ ਦੀਆਂ ਇਵੈਂਟਸ ਔਰ ਮੇਜਰ ਗੇਮਾਂ ਦੀਆਂ ਇਵੈਂਟਸ ਹੋਣਗੀਆਂ। ਇਹ ਲਗਭਗ 2 ਦਿਨ ਚੱਲੇਗਾ। ਇਸ 2 ਦਿਨ ਦੇ ਵਿੱਚ ਜਿਹੜੇ ਬੱਚੇ ਜਿੱਤਣਗੇ, ਉਹ ਅਸੀਂ ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਸ਼ਾਮਲ ਕਰਾਂਗੇ। ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਸ਼੍ਰੀ ਸੋਢੀ ਰਾਮ ਜੀ, ਉੱਘੇ ਸਮਾਜ ਸੇਵਕ, ਸਮੁੱਚੀ ਗੁਰਾਇਆ ਦੀ ਟੀਮ, ਸ਼੍ਰੀ ਮਨੀਸ਼ ਕੁਮਾਰ ਜੀ ਬਾਵਾ ਔਰ ਸਮੁੱਚੀ ਮੀਡੀਆ ਟੀਮ ਪਹੁੰਚੀ ਆ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਗੁਰਾਇਆ ਦੇ ਨਿਵਾਸੀ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਰਹਿਣਗੇ। ਧੰਨਵਾਦ ਜੀ।
ਸਰ, ਕਈਆਂ ਨੇ ਸਹਿਯੋਗ ਵੀ ਕੀਤਾ ਮਾਲੀ ਰਾਸ਼ੀ ਦਾ।
ਹਾਂਜੀ, ਹਾਂਜੀ।
ਕਿਹੜੇ ਕਿਹੜੇ ਉਹਦੇ ਵਿੱਚੋਂ?
ਜਿਸ ਵਿੱਚ ਸ਼੍ਰੀ ਡੱਲੇਵਾਲ ਤੋਂ ਸਰਪੰਚ ਸਾਹਿਬ ਤੇ ਸ਼੍ਰੀ ਸੋਢੀ ਰਾਮ ਜੀ ਤੇ ਗੁਰਾਇਆ ਤੋਂ ਬਲੱਡ ਡੋਨਰ ਸ਼੍ਰੀ ਹੈਪੀ ਮਾਹੀ ਜੀ ਤੇ ਜੈਨ ਸਾਹਿਬ ਹੁਣੀ ਔਰ ਬਹੁਤ ਸਾਰੇ ਦਾਨੀ ਸੱਜਣਾਂ ਨੇ ਦਿਲ ਖੋਲ੍ਹ ਕੇ ਦਾਨ ਦਿੱਤਾ ਔਰ ਆਸ ਵੀ ਦਿੱਤੀ ਆ ਵੀ ਜੇਕਰ ਤੁਹਾਨੂੰ ਕਿਸੇ ਦਾਨ ਦੀ ਲੋੜ ਆ, ਅਸੀਂ ਦਿਲ ਖੋਲ੍ਹ ਕੇ ਇਹਨਾਂ ਬੱਚਿਆਂ ਦੀ ਸੇਵਾ ਕਰਾਂਗੇ। ਧੰਨਵਾਦ ਜੀ।
ਸਰ, ਇਹਦੇ ਵਿੱਚ ਜਿਹੜੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਆ, ਉਹਨਾਂ ਨੂੰ ਸੱਦਾ ਪੱਤਰ ਨਹੀਂ ਦਿੱਤਾ ਗਿਆ?
ਹਾਂਜੀ, ਸੱਦਾ ਪੱਤਰ ਦਿੱਤਾ ਗਿਆ ਸੀ, ਪਰ ਪਤਾ ਨਹੀਂ, ਮੈਨੂੰ ਲੱਗਦਾ ਨਹੀਂ ਵੀ ਕਿਸੇ ਰੁਝੇਵਿਆਂ ਕਾਰਨ ਨਹੀਂ ਪਹੁੰਚ ਸਕੇ।
ਅੱਜ ਕਾਂਗਰਸ ਪਾਰਟੀ ਵੱਲੋਂ ਇਹ ਉਦਘਾਟਨ ਕੀਤਾ ਗਿਆ?
ਨਹੀਂ ਜੀ, ਇਹ ਸਮੁੱਚੇ ਗੁਰਾਇਆ ਨਿਵਾਸੀਆਂ ਵੱਲੋਂ ਕੀਤਾ ਗਿਆ। ਅਸੀਂ ਕਿਸੇ ਪਾਰਟੀ ਨੂੰ ਨਹੀਂ, ਅਸੀਂ ਸਾਰਿਆਂ ਨੂੰ ਬਰਾਬਰ ਰੱਖ ਕੇ ਸੱਦਾ ਪੱਤਰ ਦਿੱਤਾ ਸੀ। ਜਿਹੜੇ ਆ ਗਏ ਸੀ, ਸਾਰੇ ਸਾਥੀਆਂ ਦਾ ਅਸੀਂ welcome ਕੀਤਾ ਜੀ।